ਕੋਰਟਲ ਦੇ ਵਿੱਚ ਲੁੱਟ ਹੋਈ ਹੈ ਜੀ ਕੀ ਇਹ ਗੁੜਾ ਮਾਮਲਾ ਕਿਹੋ ਜੀ ਕਾਰਵਾਈ ਕੀਤੀ ਗਈ ਇਹ ਕੱਲ ਇੱਕ ਹੋਟਲ ਗ੍ਰੀਨ ਹੈਗਾ ਜੀ ਪੀ ਥਾਣਾ ਕਟ ਦੇ ਪੁੱਚੋ ਦੇ ਏਰੀਏ ਦੇ ਵਿੱਚ ਹੈਗਾ ਤੇ ਉੱਥੋਂ ਇੱਕ ਲਵ ਗਰਗ ਵੱਲੋਂ ਸਾਨੂੰ ਕੰਪਲੀਟ ਮਿਲੀ ਸੀ ਕਿ ਉਹ ਆਪਣੇ ਹੋਟਲ ਦੇ ਵਿੱਚ ਸੀ ਤਾਂ ਤਿੰਨ ਅਣਪਛਾਤੇ ਵਿਅਕਤੀ ਆਏ ਆ ਤਾਂ ਉਸਨੇ ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਇੱਕ ਵੈਪਨ ਵੀ ਸੀਗਾ ਤੇ ਜਿਸਤੇ ਉਹਨਾਂ ਤੇ ਉਹਨਾਂ ਨੇ ਚਾਰ ਮੋਬਾਈਲ ਖੋਹ ਕੀਤੇ ਆ ਤੇ ਕੋਈ 7-8000 ਰੁਪਏ ਜਾਂ ਤਕਰੀਬਨ ਖੋਹ ਕਰਕੇ ਲੈ ਗਏ ਜਿਸਤੇ ਕਾਰਵਾਈ ਕਰਦੇ ਹੋਣ ਅਸੀਂ ਮਕਦਮਾ ਦਰਜ ਕੀਤਾ ਜੀ ਮਕਦਮਾ ਦਰਜ ਕਰਕੇ ਵੱਖ-ਵੱਖ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਇਹਦੇ ਵਿੱਚ ਕੰਮ ਕਰ ਰਹੀਆਂ ਨੇ ਅਸੀਂ ਟੈਕਨੀਕਲ ਐਨਾਲਿਸਿਸ ਕਰ ਰਹੇ ਆਂ ਤੇ ਸੀਸੀਟੀਵੀ ਫੁਟੇਜ ਵਾਚ ਰਹੇ ਆਂ ਇੱਕ ਕੋਈ ਕਾਰ ਸਬੰਧੀ ਵੀ ਜਾਣਕਾਰੀ ਸਾਹਮਣੇ ਆਈ ਹੈ ਤੇ ਵੱਖ-ਵੱਖ ਐਂਗਲ ਤੇ ਅਸੀਂ ਕੰਮ ਕਰਕੇ ਜਲਦ ਤੋਂ ਜਲ ਦੋਸ਼ੀਨ ਟ੍ਰੇਸ ਕਰਕੇ ਤੇ ਅਗਲੀ ਕਾਰਵਾਈ ਉਹਨੂੰ ਚ ਲੈ ਕੇ ਆਵਾਂਗੇ ਜੀ ਸਰ ਮੋਬਾਈਲ ਹਾਂਜੀ ਇਹਦੇ ਵਿੱਚ ਉਹ ਜੋ ਸਾਨੂੰ ਕੰਪਲੇਨੈਂਟ ਨੇ ਉਹ ਦੱਸਿਆ ਸੀਗਾ ਕਿ ਉਹਨਾਂ ਨੂੰ ਚਾਰ ਮੋਬਾਈਲ ਲੱਗੇ ਸੀ ਤੇ ਤਕਰੀਬਨ 7-8000 ਰੁਪਏ ਸੀ ਉਹ ਲੱਗੇ ਸੀਗੇ ਤਾਂ ਉਸ ਤੋਂ ਬਾਅਦ ਉਹ ਜਿਹੜੇ ਦੋਸ਼ੀਆਂ ਨੇ ਮੋਬਾਈਲ ਇੱਕ ਜਗ੍ਹਾ ਤੇ ਸਿੱਟਤੇ ਸੀ ਕਿਉਂਕਿ ਮੋਬਾਈਲ ਉਹ ਚੱਲਦੇ ਹੀ ਸੀ ਉਹਨਾਂ ਨੇ ਬੰਦ ਵੀ ਨਹੀਂ ਕੀਤੇ ਸੀ ਤਾਂ ਅਸੀਂ ਉਹ ਸਾਡੀ ਟੀਮ ਸੀ ਉਹ ਲੋਕੇਸ਼ਨ ਟਰੈਕ ਕਰਦੇ ਕਰਦੇ ਅਸੀਂ ਜਿੱਦਾਂ ਉਹ ਪਹੁੰਚ ਗਏ ਤੇ ਮੋਬਾਈਲ ਤਾਂ ਅਸੀਂ ਉਹ ਰਿਕਵਰ ਕਰ ਲਏ ਨੇ ਬਟ ਜੇ ਦੋਸ਼ੀਆਂ ਦੀ ਭਾਲ ਚੱਲੀ ਹੈ ਜੀ ਜਲਦੋ ਜਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਵੱਲ ਚੱਲੇ ਕੇ ਆਵਾਂਗੇ। ਕੀ ਈ.ਟੀ.ਆਰ. ਹੁੰਦਾ ਹੈ ਇਹ ਮਾਮਲਾ ਬਦ? ਇਹ ਬੀ.ਐਨ.ਐਸ ਦੀ 309 4 ਹੈ ਜੀ ਡਕੈਤੀ ਤਰ੍ਹਾਂ ਤੇ ਬਾਕੀ ਆਮ ਸੈਕਟ ਲੱਗਿਆ ਹੈਗਾ ਤੇ ਅਪ੍ਰੀਲ ਕਿਉਂਕਿ ਐਸ ਪਰ ਸਟੇਟਮੈਂਟ ਜੋ ਸਾਨੂੰ ਸਟੇਟਮੈਂਟ ਦਿੱਤੇ ਸੀ ਐਸ ਪਰ ਸਟੇਟਮੈਂਟ ਅਸੀਂ ਇੱਕ ਵਾਰ ਮੁਕਦਮਾ ਦਰਜ ਕਰ ਲਿਆ ਡੂਰਿੰਗ ਇਨਵੈਸਟੀਗੇਸ਼ਨ ਜੈਸੀ ਸੂਰਤ ਉਸ ਫਿਰ ਅਕੋਰਡਿੰਗਲੀ ਅਸੀਂ ਅੱਗੇ ਕਾਰਵਾਈ ਵੱਲ ਚੱਲੇ ਕੇ ਆਵਾਂਗੇ। ਸਰ ਕੁੱਲ ਕਿੰਨੇ ਲੋਕ ਹੁਣ ਤੱਕ ਸਾਹਮਣੇ ਆਏ ਐ ਇਸ ਮਾਮਲੇ ਦੇ ਜਿਹੜੇ ਇ ਇਦੇ ਵਿੱਚ ਜੋ ਸਾਨੂੰ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਤਿੰਨ ਜਣੇ ਆਏ ਸੀਗੇ ਉਹਨਾਂ ਦੇ ਮੂੰਹ ਤੇ ਫੇਸ ਵਗੈਰਾ ਉਦੋਂ ਕਵਰਡ ਦੱਸ ਰਿਹਾ ਹੈਗਾ ਉਹ ਤੇ ਇਸੇ ਚੀਜ਼ ਦੀ ਅਸੀਂ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਫਿਲਹਾਲ ਅਸੀਂ ਤਿੰਨ ਜਣਿਆਂ ਬਾਰੇ ਸਾਨੂੰ ਸ਼ੱਕ ਹੈਗਾ ਬਾਕੀ ਡੂਰਿੰਗ ਇਨਵੈਸਟੀਗੇਸ਼ਨ ਜੋ ਵੀ ਫੈਕਟ ਸਾਹਮਣੇ ਆਉਣਗੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਵੈਲਕਮ ਟੂ ਲੈਕਸਿਕਨ ਇੰਟਰਨੈਸ਼ਨਲ ਸਕੂਲ ਲੈਟਸ ਮੇਕ ਲਰਨਿੰਗ ਫਨ ਐਂਡ ਇੰਟਰਸਟਿੰਗ ਵਿਦ 올 ਸਮਾਰਟ ਇਕਵਿਪਡ ਕਲਾਸਰੂਮ We frame our curriculum based around our motto Play, Learn and Grow. Admissions open from class nursery to eighth with CBSE Pattern, Science, Technology, Engineering, Arts and Mathematics. Yolo Spoken English program, well-equipped computer lab, box cricket, football, hockey, badminton facility, dance classes, hobby classes, workshops including self-defense classes. So, what are you waiting for? Join us and take the advantage of all these amazing facilities. contact us on given numbers or visit lexican international school talimode mira sahib jammu